ਕਿਰਪਾ ਕਰਕੇ ਗਲਤ ਨਹੀਂ ਸੋਚਣਾ ਜੀ, ਸਵਾਲ ਆਪਣੀ ਸੋਚ ਤੇ ਨਿਰਭਰ ਕਰਦਾ ਹੈ। ਬਿਲਕੁਲ ਸੱਚਾ ਸੁੱਚਾ ਤੇ ਸਾਫ਼ ਸਵਾਲ ਹੈ। ਬੁੱਝੋ ਤੇ ਜਾਣੋ, ਮਨੁੱਖ ਦੇ ਸਰੀਰ ਦਾ ਇਹੋ ਜਿਹਾ ਕਿਹੜਾ ਅੰਗ ਹੈ ਜਿਹੜਾ ਧੋਤਿਆਂ ਵੀ ਸੁੱਚਾ ਨਹੀਂ ਹੋ ਸਕਦਾ? ਕਿੰਨੇ ਵਾਰੀ ਵੀ ਧੋ ਲਓ, ਉਹ ਸੁੱਚਾ ਨਹੀਂ ਹੋ ਸਕਦਾ। ਸੋ ਐਸਾ ਕਿਹੜਾ ਅੰਗ ਹੈ, ਤੁਸੀਂ ਕਮੈਂਟਾਂ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਿਓ। ਕਮੈਂਟਾਂ ਦੇ ਵਿੱਚ ਜਵਾਬ ਸਾਡੇ ਵੱਲੋਂ ਵੀ ਦਿੱਤਾ ਜਾਊਗਾ, ਪਰ ਕੁਛ ਕੁ ਦਿਮਾਗ ਪਰਖ ਕੇ ਕਿ ਕਿੰਨਾਂ ਨੇ ਜਵਾਬ ਸਹੀ ਦਿੱਤਾ, ਕਿੰਨਾਂ ਨੇ ਗਲਤ। ਬਿਲਕੁਲ ਸਾਫ਼ ਸੁਥਰਾ ਸਵਾਲ ਹੈ, ਗਲਤ ਪਾਸੇ ਨਹੀਂ ਲੈ ਕੇ ਜਾਣਾ, ਬੇਨਤੀ ਹੈ, ਕਿਉਂਕਿ ਫੇਸਬੁੱਕ ਸਾਡਾ ਪਰਿਵਾਰ ਹੈ। ਆਪਾਂ ਇਹਦੇ ਵਿੱਚ ਕੋਈ ਵੀ ਐਸੀ ਗਲਤ ਪੋਸਟ ਨਹੀਂ ਪਾਉਣੀ ਜਿਹਦਾ ਪ੍ਰਭਾਵ ਸੁਣਨ ਵਾਲਿਆਂ ਤੇ ਦੇਖਣ ਵਾਲਿਆਂ ਤੇ ਗਲਤ ਪਵੇ। ਬਿਲਕੁਲ ਸੱਚਾ ਸੁੱਚਾ ਸਾਫ਼ ਸਵਾਲ ਹੈ। ਕਿਹੜਾ ਮਨੁੱਖ ਦੇ ਸਰੀਰ ਦਾ ਇਹੋ ਜਿਹਾ ਅੰਗ ਹੈ ਜੋ ਕਦੇ ਵੀ ਧੋਤਿਆਂ ਵੀ ਸਾਫ਼ ਨਹੀਂ ਹੋ ਸਕਦਾ? ਸੋ ਜਵਾਬ ਦੇਣਾ ਜੀ, ਸਹੀ ਜਵਾਬ ਦੇਣ ਦੀ ਕੋਸ਼ਿਸ਼ ਕਰਨਾ।